Faridkot ਸ਼ਹਿਰ ਦਾ ਇੱਕ ਵਿਅਕਤੀ ਜਿਹੜਾ ਕਿ ਗੌਰਮੈਂਟ ਮੁਲਾਜ਼ਮ ਹੈ, ਉਹਨੂੰ ਧਮਕੀ ਆਈ ਸੀਗੀ ਅਰਸ਼ ਡੱਲਾ ਵੱਲੋਂ ਅਤੇ ਉਹਦੇ ਸਬੰਧ 'ਚ ਅਸੀਂ ਪਿਛਲੇ ਮਹੀਨੇ ਜਿਹੜਾ ਹੈਗਾ ਤਫਤੀਸ਼ ਆਰੰਭ ਕੀਤੀ ਸੀ ਅਤੇ ਉਸ ਤਫਤੀਸ਼ ਦੇ ਦੌਰਾਨ ਅਸੀਂ ਇਹ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਅਤੇ ਹਰਪ੍ਰੀਤ ਨਾਮ ਦਾ ਇੱਕ ਵਿਅਕਤੀ ਜਿਹੜਾ ਕਿ Faridkot ਜ਼ਿਲ੍ਹੇ ਦਾ ਰਹਿਣ ਵਾਲਾ, ਉਹਨੂੰ ਜਿਹੜਾ ਹੈਗਾ ਸਾਡੇ ਵੱਲੋਂ ਅਰੈਸਟ ਕੀਤਾ ਗਿਆ ਸੀਗਾ ਉਸ ਮੁਕੱਦਮੇ ਦੇ ਵਿੱਚ। ਅਤੇ ਉਹਦੇ ਇਨਕਸ਼ਾਫ 'ਤੇ ਜੋ ਕੁਝ ਉਹਨੇ ਸਾਨੂੰ ਦੱਸਿਆ, ਉਹਨੇ ਕੁਝ ਤਿੰਨ ਵਿਅਕਤੀਆਂ ਦੇ ਨਾਮ ਲਏ ਜਿਹੜੇ ਕਿ ਇਸ ਵਿਅਕਤੀ ਨੂੰ, ਜਿਹੜਾ ਸਾਡਾ ਵਿਕਟਮ ਹੈਗਾ, ਉਹਨੂੰ ਡਰਾਉਣ ਵਾਸਤੇ ਜਿਹੜੇ ਕਿ ਉਹਦੇ ਘਰ 'ਤੇ ਫਾਇਰਿੰਗ ਕਰਕੇ ਉਹ ਤੋਂ ਫਿਰੌਤੀ ਜਿਹੜੀ ਹੈਗੀ ਉਹ ਲੈਣਾ ਚਾਹੁੰਦੇ ਸੀ। ਅਤੇ CIA ਦੀ ਟੀਮ ਜਿਹੜੀ ਹੈਗੀ ਹੈ Faridkot ਜ਼ਿਲ੍ਹੇ ਦੀ, ਉਹਨੂੰ ਜਦੋਂ ਇਹ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਉਹਨਾਂ ਵਿਅਕਤੀਆਂ ਨੂੰ ਜਿਹੜਾ ਹੈਗਾ ਕੱਲ੍ਹ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਦੋਂ ਉਹ ਭੱਜ ਗਏ, ਪੁਲਿਸ ਦੀ ਗੱਡੀ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਜਦੋਂ ਉਹਨਾਂ ਦੋਸ਼ੀਆਂ ਦਾ ਜਿਹੜਾ ਹੈਗਾ ਰਸਤਾ ਬੰਦ ਹੋ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਔਰ ਜਿਹਦੇ ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਆਪਣਾ ਬਚਾਅ ਕਰਦੇ ਹੋਏ ਅਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹੋਏ ਜਿਹੜਾ ਹੈਗਾ ਫਾਇਰ ਕੀਤਾ, ਜਿਹਦੇ 'ਚ ਕਿ ਦੋ ਦੋਸ਼ੀ, ਇੱਕ 24 ਸਾਲ ਦਾ ਅਤੇ ਇੱਕ 21 ਸਾਲ ਦਾ ਜਿਹੜਾ ਨੌਜਵਾਨ ਹੈਗਾ, ਇਹ ਇੰਜਰ ਹੋ ਗਏ। ਇਹਨਾਂ ਦੇ ਨਾਮ ਜਿਹੜੇ ਹੈਗੇ ਨੇ, ਇੱਕ ਤਾਂ ਵਿਪਿਨਪ੍ਰੀਤ ਵਿਪਿਨ ਹੈ ਜਿਹੜਾ ਕਿ 24 ਸਾਲ ਦਾ ਨੌਜਵਾਨ ਹੈ ਔਰ ਇਹ ਜਲੰਧਰ ਦਾ ਰਹਿਣ ਵਾਲਾ ਹੈ ਔਰ ਇਸ ਤੋਂ ਇਲਾਵਾ ਇੱਕ ਕਰਨ ਕੁਮਾਰ ਏਲੀਅਸ ਆਸ਼ੂ ਹੈ ਜਿਹੜਾ ਕਿ ਇਹਦਾ ਰਿਸ਼ਤੇਦਾਰ ਹੈ ਔਰ ਇਹ ਵੀ ਜਲੰਧਰ ਦੇ ਵਿੱਚ ਹੀ ਰਹਿੰਦਾ ਹੈ ਔਰ ਇਹਦਾ ਪਿਛੋਕੜ Faridkot ਜ਼ਿਲ੍ਹੇ ਦਾ ਪਾਇਆ ਗਿਆ। ਅਤੇ ਇਸ ਤੋਂ ਇਲਾਵਾ ਇੱਕ ਅਨੁਪ੍ਰੀਤ ਅਨੂ ਇਹਨਾਂ ਦਾ ਜਿਹੜਾ ਸਾਥੀ ਹੈ, ਜਿਹਨੂੰ ਕਿ ਜਿਹੜਾ ਹੈਗਾ ਪੁਲਿਸ ਨੇ ਗ੍ਰਿਫਤਾਰ ਕੀਤਾ।
ਕਿਸ ਤਰ੍ਹਾਂ ਗੈਂਗ ਨੂੰ ਚਲਾਉਂਦੇ ਸੀ, ਜਿਹੜੇ ਬੰਦੇ ਰਹਿਣ ਵਾਲੇ ਸੀ, ਕਿਸ ਤਰ੍ਹਾਂ ਅਰਸ਼ ਡੱਲਾ ਇਹਨਾਂ ਤੋਂ ਕੰਮ ਲੈਂਦਾ ਸੀ?
ਇਹਦੇ 'ਚ ਇਹ ਜਿਹੜਾ ਸਾਡੇ ਕੋਲ ਤਫਤੀਸ਼ 'ਚ ਆਇਆ ਵੀ ਇਹ ਜਿਹੜੇ ਵਿਅਕਤੀ ਨੇ ਇਹਨਾਂ ਨੂੰ ਜਿਹੜਾ ਹੈਗਾ ਡਰਾਉਣ ਧਮਕਾਉਣ ਵਾਸਤੇ ਤਿੰਨ ਅਸਲੇ ਜਿਹੜੇ ਹੈਗੇ ਆ ਅਰਸ਼ ਡੱਲਾ ਦੇ ਕਿਸੇ ਵਿਅਕਤੀ ਨੇ ਇਹਨਾਂ ਨੂੰ ਦਿੱਤੇ ਅਤੇ ਜਿਹਦੇ ਨਾਲ ਕਿ ਇਹ ਜਿਹੜਾ ਭੋਲੇ ਭਾਲੇ ਲੋਕ ਹੁੰਦੇ ਸੀ ਉਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਫਾਇਰਿੰਗ ਕਰਦੇ ਸੀਗੇ। ਇਹਨਾਂ ਨੇ ਜਿਹੜਾ ਹੈਗਾ 31 ਮਾਰਚ ਨੂੰ ਜਲੰਧਰ ਦੇ ਵਿੱਚ ਸਾਹਿਲ ਸ਼ਾਹ ਨਾਮ ਦਾ ਇੱਕ ਪੰਜਾਬੀ ਸਿੰਗਰ ਹੈ, ਉਹਦੇ ਘਰ ਦੇ ਬਾਹਰ ਇਹਨਾਂ ਨੇ ਫਾਇਰਿੰਗ ਕੀਤੀ ਅਤੇ ਇਸ ਦੇ ਸੰਬੰਧ ਦੇ ਵਿੱਚ ਉੱਥੇ ਜਲੰਧਰ ਸ਼ਹਿਰ ਦੇ ਵਿੱਚ ਮੁਕੱਦਮਾ ਵੀ ਦਰਜ ਹੈ। ਇਸ ਤੋਂ ਇਲਾਵਾ ਜਿਹੜਾ Faridkot ਜ਼ਿਲ੍ਹੇ ਦਾ ਜਿਹੜਾ ਵਿਕਟਮ ਹੈਗਾ, ਉਸ ਦੇ ਘਰ ਵੀ ਇਹਨਾਂ ਦਾ ਕੱਲ੍ਹ ਜਿਹੜਾ ਹੈਗਾ ਫਾਇਰਿੰਗ ਕਰਕੇ ਅਤੇ ਉਹਨੂੰ ਡਰਾਉਣ ਦਾ ਜਿਹੜਾ ਇਹਨਾਂ ਦਾ ਮਕਸਦ ਸੀਗਾ, ਜਿਹਦੇ 'ਚ ਕਿ ਪੁਲਿਸ ਨੇ ਜਿਹੜਾ ਹੈਗਾ ਤੁਰੰਤ ਪ੍ਰਭਾਵ ਦੇ ਨਾਲ ਐਕਸ਼ਨ ਕਰਦੇ ਹੋਏ ਇਹਨਾਂ ਨੂੰ ਨਾਕਾਮਯਾਬ ਕੀਤਾ।
ਕਿੰਨੇ ਦੀ ਫਿਰੌਤੀ ਜਿਹੜੀ ਮੰਗੀ ਗਈ, ਸਾਹਮਣੇ ਆਇਆ ਕਿੰਨੇ ਲੱਖ ਦੀ ਫਿਰੌਤੀ ਮੰਗੀ ਗਈ?
ਜੋ ਮੁੱਢਲੀ ਜਾਣਕਾਰੀ ਸੀ, ਉਹਦੇ ਵਿੱਚ 50 ਲੱਖ ਰੁਪਏ ਦੀ ਮੰਗ ਜਿਹੜੀ ਹੈਗੀ ਹੈ ਅਰਸ਼ ਡੱਲਾ ਵੱਲੋਂ ਕੀਤੀ ਗਈ ਸੀਗੀ ਅਤੇ ਉਸੇ ਦੇ ਅਨੁਸਾਰ ਜਿਹੜਾ ਹੈਗਾ ਪਹਿਲਾਂ ਵੀ ਇਹ ਜੋ ਤਫਤੀਸ਼ 'ਚ ਸਾਡੇ ਆਇਆ ਹੈ ਕਿ ਕੁਝ ਵਿਅਕਤੀਆਂ ਤੋਂ ਉਸਨੇ ਜਿਹੜੀ ਪੈਸੇ ਮੰਗਣ ਦੀ ਜਿਹੜੀ ਕੋਸ਼ਿਸ਼ ਕੀਤੀ, ਧਮਕੀਆਂ ਇੱਥੇ Faridkot ਦੇ ਵਿੱਚ ਦਿੱਤੀਆਂ ਅਤੇ ਉਹਦੇ ਵਿੱਚ ਵੀ ਇਹਨਾਂ ਵਿਅਕਤੀਆਂ ਦਾ ਜਿਹੜਾ ਹੈਗਾ ਸ਼ਮੂਲੀਅਤ ਸੀਗੀ ਅਤੇ ਉਹ ਹੁਣ ਅਸੀਂ ਤਫਤੀਸ਼ ਦੇ ਦੌਰਾਨ ਜਿਹੜਾ ਹੈਗਾ ਇਹਨੂੰ ਬੇਨਕਾਬ ਕਰਾਂਗੇ।
ਸਰ, ਇਹਦੇ ਚ ਅਰਸ਼ ਡੱਲਾ ਦੇ ਖਿਲਾਫ ਵੀ ਹੁਣ ਮਾਮਲਾ ਦਰਜ ਕੀਤਾ ਗਿਆ, ਮਾਮਲਾ ਕੀਤਾ ਗਿਆ?
ਹਾਂਜੀ, ਇਹਦੇ 'ਚ ਜਿਹੜਾ ਮੁੱਢਲਾ ਮੁਕੱਦਮਾ ਅਸੀਂ ਦਰਜ ਕੀਤਾ ਸੀ ਥਾਣਾ ਸਿਟੀ Faridkot ਦੇ ਵਿੱਚ, ਉਹ ਅਰਸ਼ ਡੱਲਾ ਦੇ ਖਿਲਾਫ ਦਰਜ ਕੀਤਾ ਸੀਗਾ ਅਤੇ ਕੱਲ੍ਹ ਜਿਹੜੀ ਇੰਸੀਡੈਂਟ ਹੋਇਆ, ਉਹਦੇ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ 125 ਸਾਡੇ ਵੱਲੋਂ ਸਿਟੀ Faridkot ਥਾਣੇ ਦੇ ਵਿੱਚ ਦਰਜ ਕੀਤਾ ਗਿਆ, ਜਿਹਦੇ 'ਚ ਕਿ ਤਿੰਨ ਅਸਲੇ ਜਿਹੜੇ ਨੇ ਇਹਨਾਂ ਵਿਅਕਤੀਆਂ ਤੋਂ ਬਰਾਮਦ ਹੋਏ ਨੇ। ਇਹ ਪਿਸਤੌਲ ਜਿਹੜੇ ਨੇ ਇਹਨਾਂ ਨੇ ਪਿਛਲੇ ਮਹੀਨੇ ਕਿਸੇ ਵਿਅਕਤੀ ਤੋਂ, ਆਪਣੇ ਸਾਥੀ ਤੋਂ ਪ੍ਰੋਕਿਉਰ ਕਰਵਾਏ ਸੀ ਅਤੇ ਇਹ ਨਾਜਾਇਜ਼ ਬਣੇ ਹੋਏ ਨੇ ਔਰ ਦੇਸੀ ਪਿਸਤੌਲ।
ਸਰ, ਜਿਹੜੀ ਰਿਕਾਰਡਿੰਗ ਵਗੈਰਾ ਜਿਹੜੀ ਅਰਸ਼ ਡੱਲੇ ਹੈ, ਇਹ ਪੁਸ਼ਟੀ ਹੋ ਪਈ ਹੈ ਵੀ ਉਹ ਜਿਹੜੀਆਂ ਰਿਕਾਰਡਿੰਗ ਸਾਰੀਆਂ ਅਰਸ਼ ਡੱਲੇ ਦੀਆਂ ਨੇ?
ਇਹ ਚੀਜ਼ ਤਫਤੀਸ਼ ਦੇ ਦੌਰਾਨ ਜਿਹੜੀ ਹੈਗੀ ਅਸੀਂ ਰੱਖੀ ਹੋਈ ਹੈ ਅਤੇ ਉਹਦਾ ਜਿਹੜਾ ਹੈਗਾ ਚਲਾਨ ਦਿੰਦੇ ਵਕਤ ਇਹ ਸਾਰੇ ਐਵੀਡੈਂਸ ਜਿਹੜੇ ਨੇ ਨਾਲ ਲਗਾਏ।
ਸਰ, ਟੋਟਲ ਹੁਣ ਤੱਕ ਇਹ ਮਾਮਲੇ ਦੇ ਵਿੱਚ ਕਿੰਨੀਆਂ ਗ੍ਰਿਫਤਾਰੀਆਂ ਸਰ ਹੋ ਚੁੱਕੀਆਂ?
ਇਹਦੇ ਵਿੱਚ ਕੁੱਲ 4 ਵਿਅਕਤੀ ਸਾਡੇ ਵੱਲੋਂ ਫੜੇ ਗਏ ਨੇ, ਜਿਹਦੇ 'ਚ ਕਿ ਹਰਪ੍ਰੀਤ ਪੀਟੂ ਅਤੇ ਵਿਪਨਪ੍ਰੀਤ ਏਲੀਅਸ ਵਿਪਿਨ ਔਰ ਕਰਨ ਸਿੰਘ ਏਲੀਅਸ ਆਸ਼ੂ ਅਤੇ ਅਨੁਪ੍ਰੀਤ ਏਲੀਅਸ ਅਨੂ ਜਿਹੜਾ ਹੈਗਾ, ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ।